ਪੈਸੇ ਦੀ ਕੋਈ ਘਾਟ ਨਹੀਂ। 2010 ਦੇ ਵਿੱਚ 1400 ਕਰੋੜ ਰੁਪਏ ਬੋਰਡ 'ਚ ਪਿਆ ਸੀ, ਅੱਜ ਵੀ 1200 ਕਰੋੜ ਰੁਪਏ ਪਿਆ ਹੈ। ਪੈਸੇ ਦੀ ਕੋਈ ਘਾਟ ਨਹੀਂ, ਘਾਟ ਸਿਰਫ ਨੌਲੇਜ ਦੀ ਹੈ, ਜਾਣਕਾਰੀ ਦੀ ਹੈ। ਹੁਣ ਸਰਕਾਰ ਕੀ ਚਾਹੁੰਦੀ ਹੈ, ਅਫਸਰ ਕੀ ਚਾਹੁੰਦੇ ਨੇ? ਉਹ ਚਾਹੁੰਦੇ ਨੇ ਵੀ ਤੁਹਾਨੂੰ ਆਹ ਸਹੂਲਤਾਂ ਤੇ ਸ਼ਰਤਾਂ ਲਾ ਲਾ ਕੇ ਤੁਹਾਨੂੰ ਸਿਸਟਮ ਤੋਂ ਬਾਹਰ ਕੀਤਾ ਜਾਵੇ। ਪਹਿਲਾਂ ਸ਼ਰਤ ਲਾਈ ਮੈਰਿਜ ਸਰਟੀਫਿਕੇਟ, 5-7 ਹਜ਼ਾਰ ਤੋਂ ਘੱਟ ਮੈਰਿਜ ਸਰਟੀਫਿਕੇਟ ਨਹੀਂ ਬਣਦਾ, ਉਹਨੂੰ ਆਮ ਬੰਦਾ ਕਿੱਥੇ ਬਣਵਾ ਲੂਗਾ? ਜਲੀਲ ਹੋਣ ਵਾਲੀ ਗੱਲ ਹੈ। ਉਹਨਾਂ ਨੇ ਸਿਰਫ ਸਕੀਮਾਂ ਦੇ ਵਿੱਚ ਤੁਹਾਨੂੰ ਜ਼ਿਆਦਾ ਬੈਰੀਕੇਡ ਪਾਉਣ ਦਾ ਕਾਰਨ ਹੈ ਤੁਹਾਡਾ ਜਿਹੜਾ ਮੋਹ ਭੰਗ ਹੋ ਜੇ। ਉਹ ਜਿਹੜੇ ਪੈਸੇ ਨੂੰ ਹੈ, ਉਹ ਠੇਕੇਦਾਰਾਂ ਨੂੰ ਉਹ ਫਲੈਟ ਬਣਾਉਣਾ ਸਟਾਰਟ ਕਰਦੇ ਆ ਵੱਡੇ ਸ਼ਹਿਰਾਂ 'ਚ, ਵੀ ਜਿਹੜੇ ਪੱਕੀ ਲੇਬਰ ਆ ਭਾਈ, ਜਿਹੜੇ ਤਿੰਨ ਤਿੰਨ ਚਾਰ ਚਾਰ ਦਿਨ ਉੱਥੇ ਰਹੇ, ਉਸ ਤੋਂ ਬਾਅਦ ਅਗਲਾ ਆਵੇ, ਆਪਾਂ ਨੇ ਫਲੈਟਾਂ ਤੇ ਕੀ ਕਰਨਾ? ਉਹ ਫਲੈਟ ਸਿਰਫ ਠੇਕੇਦਾਰ ਨੂੰ ਪੈਸੇ ਬਣਾਉਣ ਵਾਸਤੇ, ਅਫਸਰ ਨੂੰ ਪੈਸੇ ਬਣਾਉਣ ਵਾਸਤੇ ਬੰਦ ਕਰਾਇਆ ਵੀ ਅਸੀਂ ਇਹ ਚੀਜ਼ ਦੇ ਵਿਰੋਧੀ ਹਾਂ। ਸਹੂਲਤ ਦੇਣੀ ਹੈ ਤਾਂ ਲੋਕਾਂ ਨੂੰ ਗਰਾਊਂਡ ਲੈਵਲ ਤੇ ਜਾ ਕੇ ਉਹ ਸਹੂਲਤ ਦਿੱਤੀ ਜਾਵੇ। ਹੁਣ ਸਭ ਤੋਂ ਖਾਸ ਗੱਲ ਕੀ ਹੈ ਵੀ ਜਿਹੜਾ ਤੁਸੀਂ ਕਈ ਵਾਰ ਤਾਂ ਭਰੀ ਨਹੀਂ ਹੁੰਦੇ ਫਾਰਮ ਤੇ ਜਾਂ ਅਗਿਆਨਤਾ ਕਾਰਨ ਲਿਫਾਫੇ ਇੱਧਰ ਚੱਕ ਕੇ ਉੱਧਰ ਚੱਕ ਕੇ ਆਪਾਂ ਉਹਨੇ ਕਿਹਾ ਮੋਦੀ ਰਾਸ਼ਨ ਦਿੰਦਾ ਹੈ। ਡੋਮੈਸਟਿਕ ਲੇਬਰ ਦਾ ਇੱਕ ਫ੍ਰੀ ਕਾਰਡ ਹੁੰਦਾ ਹੈ ਲੇਬਰ ਡਿਪਾਰਟਮੈਂਟ, ਡੋਮੈਸਟਿਕ ਲੇਬਰ ਘਰੇਲੂ ਨੌਕਰਾਂ।